ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਤੇ ਪਹਿਲਾਂ ਹੀ ਤਰ੍ਹਾਂ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ, ਜੋ ਕਿ ਸੁੱਖ ਭੈਣ ਦੇ ਨਾਲ ਰਿਲੇਟਡ ਹੈ ਇਹ ਵੀਡੀਓ। ਪਹਿਲ ਹੁਣ ਉਹਨਾਂ ਦਾ ਪਰਿਵਾਰ ਕੈਮਰੇ ਅੱਗੇ ਆਇਆ। ਉਹਨਾਂ ਨੇ ਕੈਮਰਾਮੈਨ ਨੂੰ, ਪੱਤਰਕਾਰ ਨੂੰ ਆਪਣੇ ਘਰੇ ਬੁਲਾਇਆ ਵੀ ਆਪਣੇ ਜਿਹੜੀ ਹੁੰਦੀ ਗੱਲਬਾਤ ਕਰਨ ਲਈ, ਵੀ ਲੋਕਾਂ ਦੇ ਸਾਹਮਣੇ ਲਿਆਉਣ ਲਈ ਉਹਨਾਂ ਨੇ ਪੱਤਰਕਾਰ ਨੂੰ ਬੁਲਾਇਆ ਵਾ ਤੇ ਪੱਤਰਕਾਰ ਨੇ ਉਹਨਾਂ ਦੇ ਮਤਲਬ ਕਿ ਬਿਆਨ ਲਏ ਆ ਵੀ ਉਹ ਕੀ ਕਹਿ ਰਹੇ ਆ। ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਵੀ ਉਹਨਾਂ ਨੇ ਕੀ ਕੀ ਬਿਆਨ ਦਿੱਤੇ ਆ ਜੀ। ਇਹ ਵੀਡੀਓ ਦਿਖਾਉਣ ਦਾ ਮਤਲਬ ਇਹ ਨਹੀਂਗਾ ਵੀ ਤੁਹਾਨੂੰ ਇਹੀ ਕਹਿ ਰਹੀ ਆ ਵੀ ਸੁੱਖ ਦੀ ਪੇਕਾ ਫੈਮਿਲੀ ਹੀ ਸਹੀ ਆ। ਇਸ ਤਰ੍ਹਾਂ ਤੁਸੀਂ ਵੀਡੀਓ ਧਿਆਨ ਨਾਲ ਪਹਿਲਾਂ ਸੁਣਿਆ ਕਰੋ, ਹਨਾ। ਇਹ ਵੀਡੀਓ ਦੇ ਵਿੱਚ ਮੈਂ ਕੀ ਕਹਿ ਰਹੀ ਆ, ਤੁਸੀਂ ਉਹ ਧਿਆਨ ਨਾਲ ਸੁਣਿਆ ਕਰੋ, ਦੇਖਿਆ ਕਰੋ ਪਹਿਲਾਂ। ਸੁੱਖ ਦੀ ਮੌਤ ਤੋਂ ਬਾਅਦ ਹੁਣ ਉਹਨਾਂ ਦੀ ਜਿਹੜੀ ਉਹਨਾਂ ਦੀ ਭਰਜਾਈ ਹੈ, ਸੁੱਖ ਦੀ ਭਰਜਾਈ ਹੈ ਜਿਹੜੀ, ਉਹ ਕੈਮਰੇ ਦੇ ਅੱਗੇ ਆਈ ਆ ਤੇ ਉਸ ਨੇ ਬਹੁਤ ਸਾਰੇ ਇਲਜ਼ਾਮ ਸੁੱਖ ਦੀ ਸਹੁਰਾ ਫੈਮਿਲੀ ਤੇ ਲਾਏ ਆ, ਜੋ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਕਮੈਂਟਸ ਵੀ ਬਹੁਤ ਉਹਨਾਂ ਦੇ ਪੜ੍ਹੇ ਆ, ਹਨਾ। ਤੇ ਆਪਾਂ ਨੂੰ ਉਹਨਾਂ ਦੇ ਸੁਭਾਅ ਬਾਰੇ, ਉਹ ਵਲੋਗਿੰਗ ਕਰਦੇ ਆ, ਆਪਾਂ ਨੂੰ ਸਾਰਾ ਉਹਨਾਂ ਦਾ ਇਕੱਲੀ ਇਕੱਲੀ ਚੀਜ਼ ਬਾਰੇ ਪਤਾ ਵਾ, ਹਨਾ। ਆਪਾਂ ਐਵੇਂ ਫਾਲਤੂ ਆਪਾਂ ਉਹਨਾਂ ਨੂੰ ਵੀ ਬਦਨਾਮ ਨਹੀਂ ਕਰ ਸਕਦੇ, ਹਨਾ। ਜੋ ਭੈਣ ਮਰ ਗਈ ਆ, ਹਨਾ, ਜੋ ਇਸ ਦੁਨੀਆ ਤੇ ਨਹੀਂ ਗਈ, ਉਹ ਤਾਂ ਚੱਲ ਜੋ ਹੋਣਾ ਸੀ ਭਾਣਾ ਵਰਤ ਹੀ ਗਿਆ, ਪਰ ਪਿੱਛੇ ਪਰਿਵਾਰ ਬਾਰੇ ਨਹੀਂ ਸੋਚ ਰਹੀ ਉਸ ਦੀ ਪੇਕਾ ਫੈਮਿਲੀ, ਹਨਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹ ਕੀ ਕਹਿ ਰਹੇ ਆ। ਆਪਾਂ ਤੁਹਾਨੂੰ ਦੱਸ ਦਈਏ, ਸੁੱਖ ਦੀ ਭਰਜਾਈ ਦਾ ਨਾਮ ਗਗਨਦੀਪ ਕੌਰ ਹੈ ਜੀ। ਉਹ ਕੈਮਰੇ ਦੇ ਅੱਗੇ ਆਈ ਹੈ ਤੇ ਉਸਨੇ ਦੱਸਿਆ ਕਿ ਮੇਰੀ ਨਨਾਣ ਦੇ ਵਿਆਹ ਨੂੰ ਤੇਰਾਂ ਸਾਲ ਹੋਏ ਸੀ ਤੇ ਕੈਪਟਨ ਸਿੰਘ ਦੀ ਤਨਖਾਹ ਪੰਦਰਾਂ ਹਜ਼ਾਰ ਸੀ। ਇਹ ਆਪਾਂ ਤੁਹਾਨੂੰ ਦੱਸ ਦਈਏ ਕਿ ਮਲੇਸ਼ੀਆ ਕੰਟਰੀ ਇੰਨੀ ਵੀ ਨਹੀਂ ਮਾੜੀ ਵੀ ਉੱਥੇ ਪੰਦਰਾਂ ਹਜ਼ਾਰ ਹੀ ਤਨਖਾਹ ਹੋਊਗੀ, ਇੰਨੀ ਵੀ ਨਹੀਂ ਮਾੜੀ ਹੁੰਦੀ। ਵੱਧ ਤੋਂ ਵੱਧ ਮਲੇਸ਼ੀਆ ਕੰਟਰੀ ਇੰਨੀ ਪੱਚੀ ਤੋਂ ਤੀਹ ਹਜ਼ਾਰ ਰੁਪਏ ਤਾਂ ਬਣਦਾ ਹੀ ਬਣਦਾ ਮਲੇਸ਼ੀਆ ਕੰਟਰੀ ਦੇ ਵਿੱਚ, ਪਰ ਉਹ ਕਹਿ ਰਹੇ ਆ ਕਿ ਉਹਨਾਂ ਦੀ ਸਿਰਫ ਪੰਦਰਾਂ ਹਜ਼ਾਰ ਹੀ ਤਨਖਾਹ ਸੀਗੀ। ਹਲੇ ਅੱਗੇ ਸੁਣਿਓ ਕੀ ਕਹਿ ਰਹੇ ਆ। ਉਹਨਾਂ ਸੁੱਖ ਦੀ ਪੇਕਾ ਫੈਮਿਲੀ ਤੇ ਵੀ ਇਲਜ਼ਾਮ ਲੱਗ ਰਹੇ ਸੀਗੇ, ਲੋਕ ਹੀ ਲਗਾ ਰਹੇ ਸੀ, ਕਮੈਂਟਸ ਕਰ ਰਹੇ ਸੀਗੇ ਕਿ ਸੁੱਖ ਆਪਣੇ ਪੇਕੇ ਪਰਿਵਾਰ ਨੂੰ ਪੈਸੇ ਦਿੰਦੀ ਹੋਊਗੀ ਜਾਂ ਕੈਪਟਨ ਸਿੰਘ ਪੈਸਿਆਂ ਦਾ ਹਿਸਾਬ ਮੰਗਿਆ ਹੋਊ, ਉਹਨੇ ਪੇਕੇ ਦੇਤੇ ਹੋਣਗੇ। ਤਾਂ ਉਹਨਾਂ ਨੇ ਇਸ ਚੀਜ਼ ਦੀ ਸਫਾਈ ਦਿੱਤੀ ਹੈ ਕਿ ਮੇਰੇ ਸਹੁਰਾ ਸਾਹਿਬ, ਯਾਨੀ ਕਿ ਸੁੱਖ ਦਾ ਜਿਹੜਾ ਡੈਡੀ ਆ, ਉਹ ਰਿਟਾਇਰਮੈਂਟ ਹੋਇਆ ਵਾ ਤੇ ਉਸ ਦੀਆਂ ਦੋ ਪੈਨਸ਼ਨ ਆਉਂਦੀਆਂ ਵਾ ਤੇ ਅਸੀਂ ਸੁੱਖ ਤੋਂ ਇੱਕ ਰੁਪਈਆ ਵੀ ਅੱਜ ਤੱਕ ਨਹੀਂ ਲਿਆ। ਉਹਨਾਂ ਨੇ ਦੱਸਿਆ ਕਿ ਉਸਦੇ ਸਹੁਰਾ ਸਾਹਿਬ ਵੀ ਇੱਕ ਪੁਲਿਸ ਦੀ ਨੌਕਰੀ ਕੀਤੀ ਹੈ ਤੇ ਇੱਕ ਉਹਨਾਂ ਨੇ ਆਰਮੀ ਦੀ ਕੀਤੀ ਹੈ, ਜੋ ਕਿ ਰਿਟਾਇਰਮੈਂਟ ਹੋ ਚੁੱਕੀ ਹੈ। ਦੋ ਘਰੇ ਗੱਡੀਆਂ ਵਾ, ਚਾਰ ਕਿੱਲੇ ਪੈਲੀ ਹੈ ਤੇ ਸਾਡੀ ਵਧੀਆ ਕੋਠੀ ਪਾਈ ਹੋਈ ਹੈ। ਸੁੱਖ ਦੀ ਫੈਮਿਲੀ ਇਹ ਵੀ, ਪੇਕਾ ਫੈਮਿਲੀ ਇਹ ਵੀ ਇਲਜ਼ਾਮ ਲਗਾ ਰਹੀ ਹੈ ਕਿ ਸੁੱਖ ਦਾ ਰਿਸ਼ਤਾ ਝੂਠ ਬੋਲ ਕੇ ਰਿਸ਼ਤਾ ਕੀਤਾ ਉਹਨਾਂ ਨੇ। ਉਹਨਾਂ ਨੇ ਇਹ ਕਿਹਾ ਸੀ ਕਿ ਸਾਡੇ ਕੋਲ ਖਾਣ ਜੋਗੀ ਪੈਲੀ ਆ, ਹਾਲਾਂਕਿ ਉਹਨਾਂ ਕੋਲੇ ਪੈਲੀ ਨਹੀਂ ਹੈਗੀ ਸੀਗੀ। ਤੇ ਜੋ ਵੀ ਅਸੀਂ ਇੱਥੋਂ ਦਾਣਾ ਕਣਕ ਜੋ ਵੀ ਖਾਂਦੇ ਸੀ ਉਸ ਅਸੀਂ ਹੀ ਦਿੰਦੇ ਸੀ, ਜੋ ਉਹਨੇ ਉੱਥੇ ਜਾ ਕੇ ਘਰ ਪਾਇਆ ਵਾ ਉਹ ਵੀ ਅਸੀਂ ਹੀ ਪਾ ਕੇ ਦਿੱਤਾ ਵਾ। ਇਹ ਸੁੱਖ ਦੀ ਭਾਬੀ ਦੇ ਬਿਆਨ ਆ। ਤੁਹਾਨੂੰ ਅੱਗੇ ਵੀ ਦੱਸਦੇ ਆਂ ਵੀ ਉਹ ਕੀ ਕਹਿ ਰਹੀ ਆ। ਤੇ ਉਹ ਕਹਿ ਰਹੀ ਸੀ ਕਿ ਪਹਿਲਾਂ ਅਸੀਂ ਸੁੱਖ ਨੂੰ ਕਿਹਾ ਸੀ, ਪਰ ਉਹ ਕਹਿੰਦੀ ਵੀ ਜੋ ਮੇਰੇ ਕਰਮਾਂ ਦਾ ਮੈਨੂੰ ਮਤਲਬ ਕਿ ਹਨਾ ਉਹ ਮਿਲ ਗਿਆ ਮੇਰੇ ਕਰਮਾਂ ਦਾ, ਬਸ ਠੀਕ ਆ, ਕੋਈ ਗੱਲ ਨਹੀਂ, ਮੇਰੇ ਬੱਚੇ ਆ ਤੇ ਮੈਂ ਆਪਣੇ ਬੱਚਿਆਂ ਨਾਲ ਵਧੀਆ ਟਾਈਮ ਪਾਸ ਕਰੂੰਗੀ, ਖੁਸ਼ ਆ ਮੈਂ ਆਪਣੇ ਬੱਚਿਆਂ ਨਾਲ। ਪਰ ਉਹ ਹੁਣ ਕਹਿ ਰਹੀ ਆ ਕਿ ਹੁਣ ਤੋਂ ਡੇਢ ਸਾਲ ਪਹਿਲਾਂ ਵੀ ਉਸਨੇ ਆਪਣੇ ਪੇਕਾ ਫੈਮਿਲੀ ਨਾਲ ਗੱਲ ਕੀਤੀ ਆ ਵੀ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਉਸ ਘਰੇ, ਤੇ ਵੀ ਮੇਰੀ ਮੇਰਾ ਘਰ ਵਾਲਾ ਕੈਪਟਨ ਸਿੰਘ ਗੱਲ ਵੀ ਨਹੀਂ ਕਰਦਾ ਫੋਨ ਤੇ, ਬੱਚਿਆਂ ਦੇ ਨਾਲ ਵੀ ਨਹੀਂ ਗੱਲ ਕਰਦਾ। ਹਾਲਾਂਕਿ ਸਾਡੀ ਬੇਟੀ ਵੀ ਮੇਰੇ ਨਾਲ ਇੱਦਾਂ ਨਹੀਂ ਕਰ ਸਕਦੀ ਕਿਉਂਕਿ ਉਹ ਬਹੁਤ ਹੀ ਖੁਸ਼ ਸੁਭਾਅ ਦੀ ਸੀਗੀ ਤੇ ਉਸ ਦਾ ਇਹਨਾਂ ਨੇ ਕਤਲ ਕਰ ਦਿੱਤਾ। ਉਹ ਇਹ ਵੀ ਕਹਿ ਰਹੀ ਆ ਕਿ ਜਵਾਈ ਦਾ ਆਪਣੇ ਸਹੁਰਾ ਫੈਮਿਲੀ ਦੇ ਨਾਲ ਬਹੁਤ ਹੀ ਗੂੜਾ ਰਿਸ਼ਤਾ ਹੁੰਦਾ, ਪਰ ਕੈਪਟਨ ਸਿੰਘ ਨੇ ਕਦੇ ਵੀ ਉਹਨਾਂ ਨੂੰ ਫੋਨ ਨਹੀਂ ਸੀ ਲਾਇਆ, ਹੈ ਨਾ, ਉਹਨਾਂ ਦੇ ਨਾਲ ਗੱਲ ਨਹੀਂ ਕਰਦਾ ਸੀ। ਤਿੰਨ ਚਾਰ ਸਾਲ ਪਹਿਲਾਂ ਮਤਲਬ ਕਿ ਉਹ ਸਾਡੇ ਕੋਲ ਆਇਆ ਸੀਗਾ ਜਦੋਂ ਉਹ ਬਾਹਰੋਂ ਆਇਆ ਸੀ, ਪਰ ਉਸ ਤੋਂ ਬਾਅਦ ਉਹ ਸਾਨੂੰ ਫੋਨ ਵੀ ਨਹੀਂ ਕੀਤਾ ਉਸਨੇ। ਉਹ ਬਾਹਰ ਆਉਣ ਤੋਂ ਪਹਿਲਾਂ ਹੀ ਇਹਨੂੰ ਕਹਿ ਰਿਹਾ ਸੀ ਸੁੱਖ ਨੂੰ ਕਿ ਵੀ ਮੈਂ ਤੇਰੇ ਨਾਲ ਇੱਕ ਪਾਸਾ ਕਰ ਹੀ ਲੈਣਾ। ਉਹ ਇਹ ਵੀ ਕਹਿ ਰਹੀ ਹੈ ਕਿ ਅਸੀਂ ਸਾਨੂੰ ਇੱਦਾਂ ਲੱਗਦਾ ਸੀ ਕਿ ਜਿੱਦਾਂ ਉਸਨੇ ਕਿਹਾ ਸੀ ਕਿ ਮੈਂ ਆ ਕੇ ਗੱਲ ਕਰੂੰਗਾ, ਆ ਕੇ ਗੱਲ ਨਿਬੇੜੂੰਗਾ, ਸਾਨੂੰ ਇੱਦਾਂ ਸੀ ਕਿ ਉਹ ਬਹਿ ਕੇ ਗੱਲ ਕਰੂਗਾ, ਪਰ ਉਸ ਨੇ ਆਉਣ ਸਾਰ ਹੀ ਸਾਡੀ ਬੇਟੀ ਨੂੰ ਮਾਰ ਦਿੱਤਾ ਤੇ ਉਸ ਦੇ ਨਾਲ ਉਸ ਦੀ ਪੂਰੀ ਫੈਮਿਲੀ ਦੀ ਪਲੈਨਿੰਗ ਆ। ਇਹ ਆਪਾਂ ਸਾਰਿਆਂ ਨੂੰ ਹੀ ਪਤਾ ਹੀ ਆ ਕਿਉਂਕਿ ਆਪਾਂ ਪਿੰਦਰ ਪ੍ਰੀਤ ਭੈਣ ਦੀਆਂ ਵੀਡੀਓਜ਼ ਦੇਖਦੇ ਹੀ ਆ ਹਨਾ, ਕਿ ਉਹਨਾਂ ਤੇ ਬਹੁਤ ਹੀ ਇਹ ਇਲਜ਼ਾਮ ਲਗਾ ਰਹੇ ਆ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਕੈਪਟਨ ਸਿੰਘ ਨੂੰ ਤੇ ਉਹਨਾਂ ਦੀ ਸਹੁਰਾ ਫੈਮਿਲੀ ਨੂੰ ਹਨਾ, ਪ੍ਰੀਤ ਤੇ ਪਿੰਦਰ ਵੀਰ ਜੀ ਨੂੰ ਫਸਾਉਣ ਦੀ ਹੀ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾ ਰਹੀ ਆ ਹਨਾ। ਜੇ ਤੁਸੀਂ ਇਹ ਗੱਲ ਸੋਚੋ ਵੀ ਜੇ ਇਹ ਆਟਾ ਕਣਕ ਖੁਦ ਦਿੰਦੇ ਸੀਗੇ ਹਨਾ, ਤਾਂ ਫਿਰ ਜਿਹੜੀ ਉਸ ਦੀ ਕਮਾਈ ਸੀ ਉਹ ਕਿੱਥੇ ਜਾਂਦੀ ਹੋਊਗੀ? ਉਹ ਬੰਦੇ ਦਾ ਪਰਿਵਾਰ ਸੀ ਪਿੱਛੇ ਹਨਾ, ਉਹ ਆਪਣੇ ਪਰਿਵਾਰ ਨੂੰ ਹੀ ਭੇਜਦਾ ਸੀ। ਇਹ ਬਹੁਤ ਹੀ ਜ਼ਿਆਦਾ ਗਲਤ ਇਲਜ਼ਾਮ ਲਗਾ ਰਹੇ ਆ, ਫਸਾ ਰਹੇ ਆ ਉਹਨਾਂ ਦੇ ਪਰਿਵਾਰ ਨੂੰ। ਹਾਲਾਂਕਿ ਕੋਈ ਵੀ ਸੰਬੀ ਗੱਲ ਸਾਹਮਣੇ ਨਹੀਂ ਆਏਗੀ ਹਨਾ, ਆਪਾਂ ਨੂੰ ਪਤਾ ਹੀ ਆ ਸਾਰੇ ਆਪ ਸੋਸ਼ਲ ਮੀਡੀਆ ਤੇ ਨਾਲ ਦੀ ਨਾਲ ਹੀ ਵੀਡੀਓ ਆ ਜਾਂਦੀਆਂ ਵਾ ਹਨਾ। ਬਸ ਇਹ ਬਸ ਉਸ ਨੂੰ ਕਿਵੇਂ ਨਾ ਕਿਵੇਂ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਨਾਲ।